ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਚਰਨ ਕਮਲ ਸਿੰਘ ਮਾਨ ਤੇ ਤੁਸੀਂ Hamdard T V ਵੇਖ ਰਹੇ ਹੋ। ਅੱਜ ਉਨੱਤੀ ਮਈ ਦੋ ਹਜ਼ਾਰ ਚੌਵੀ, ਅੱਜ ਉਹੀ ਕਾਲਾ ਦਿਨ ਹੈ ਜਿਹੜਾ ਦੋ ਸਾਲ ਪਹਿਲਾਂ ਪੰਜਾਬ ਦੇ ਦਿਲਾਂ ਦੀ ਧੜਕਣ ਤੇ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲਾ ਟਿੱਬਿਆਂ ਦਾ ਪੁੱਤ ਸ਼ੁਭਦੀਪ ਸਿੰਘ Sidhu Moose wala, ਜਿਸ ਨੂੰ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਅੱਜ ਦੇ ਦਿਨ ਕਤਲ ਕਰ ਦਿੱਤਾ ਗਿਆ ਸੀ। ਦੋ ਸਾਲ ਹੋ ਗਏ ਨੇ। ਪਰਿਵਾਰ, ਉਹ Charan Kaur ਮਾਤਾ ਦੀ ਗੱਲ ਕਰੀਏ ਜਾਂ ਬਾਪੂ ਬਲਕੌਰ ਸਿੰਘ ਉਹਨਾਂ ਦੀ ਗੱਲ ਕਰੀਏ, ਉਹ ਕਿਹੜਾ ਪਲ ਹੈ ਜਦੋਂ ਉਹਨਾਂ ਨੇ Sidhu Moose wala ਨੂੰ ਯਾਦ ਨਹੀਂ ਕੀਤਾ। ਇੱਕ ਪਿਓ ਦੇ ਲਈ, ਇੱਕ ਮਾਂ ਦੇ ਲਈ ਸਭ ਤੋਂ ਔਖਾ ਜ਼ਿੰਦਗੀ ਦੇ ਵਿੱਚ ਪਲ ਉਹ ਹੁੰਦਾ ਜਦੋਂ ਆਪਣੇ ਜਵਾਨ ਪੁੱਤ ਦੀ, ਝੋਟੇ ਵਰਗੇ ਪੁੱਤ ਦੀ ਲਾਸ਼ ਮੋਢਿਆਂ ਉੱਤੇ ਚੁੱਕਣੀ ਪੈ ਜਾਵੇ। ਉਹ ਮੰਜ਼ਰ, ਉਹ ਜਦੋਂ ਸ਼ੁਭਦੀਪ Sidhu Moose wala ਨੂੰ ਅੰਤਿਮ ਵਿਦਾਇਗੀ ਦਿੱਤੀ ਗਈ ਆ, ਉਹ ਸੋਸ਼ਲ ਮੀਡੀਆ ਤੇ ਜਾਂ ਨਿਊਜ਼ ਚੈਨਲਾਂ ਦੇ ਉੱਪਰ ਸਾਰੇ ਦਰਸ਼ਕਾਂ ਨੇ ਬਾਖੂਬੀ ਦੇਖਿਆ ਤੇ ਕਿੰਨਾ ਦਿਲ ਨੂੰ ਟੋਹ ਦੇਣ ਵਾਲਾ ਉਹ ਪਲ ਸੀਗਾ। ਅੱਜ ਵੀ ਮਾਤਾ Charan Kaur ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਆਪਣੇ ਪੁੱਤ ਨੂੰ ਯਾਦ ਕੀਤਾ। ਭਾਵੁਕ ਕਰਨ ਵਾਲੀ ਉਹ ਪੋਸਟ ਹੈ, ਦਿਲ ਨੂੰ ਟੋਹਣ ਵਾਲੀ ਪੋਸਟ ਹੈ। ਮੈਂ ਦਰਸ਼ਕਾਂ ਦੇ ਨਾਲ ਉਹ ਪੋਸਟ ਸਾਂਝੀ ਕਰਨੀ ਚਾਹੂੰਗਾ ਵੀ ਕੀ ਲਿਖਿਆ ਮਾਤਾ Charan Kaur ਨੇ। ਸ਼ੁਭ ਪੁੱਤ, ਅੱਜ ਪੂਰੇ ਸੱਤ ਸੌ ਤੀਹ ਦਿਨ, ਸਤਾਰਾਂ ਹਜ਼ਾਰ ਪੰਜ ਸੌ ਬੱਤੀ ਘੰਟੇ ਤੇ ਦਸ ਲੱਖ ਇਕਾਹਠ ਹਜ਼ਾਰ ਨੌ ਸੌ ਦੋ ਮਿੰਟ ਤੇ ਛੇ ਕਰੋੜ ਇਕੱਤੀ ਲੱਖ ਬਵੰਜਾ ਸੌ ਸੈਕਿੰਡ ਗੁਜ਼ਰ ਗਏ। ਪੁੱਤ, ਤੁਹਾਨੂੰ ਘਰ ਦੀ ਦਹਿਲੀਜ਼ ਲੰਘੇ ਨੂੰ ਮੇਰੀਆਂ ਅਰਦਾਸਾਂ ਤੇ ਮੰਨਤਾਂ ਦਾ ਸੁੱਚਾ ਫਲ ਢਲਦੀ ਸ਼ਾਮ ਨਾਲ ਸਾਡੇ ਬਿਨਾਂ ਕਿਸੇ ਗੁਨਾਹ ਤੋਂ ਬਣੇ ਦੁਸ਼ਮਣਾਂ ਨੇ ਮੇਰੀ ਕੁੱਖ ਤੋਂ ਖੋਹ ਲਿਆ ਅਤੇ ਪੁੱਤ ਅਜਿਹਾ ਹਨੇਰਾ ਕੀਤਾ ਜਿਸ ਮਗਰੋਂ ਉਮੀਦ ਦਾ ਸੂਰਜ ਚੜ੍ਹਨ ਦੀ ਉਮੀਦ ਖੁਦ ਉਮੀਦ ਨੂੰ ਵੀ ਨਹੀਂ ਸੀ। ਪਰ ਬੇਟਾ, ਗੁਰੂ ਮਹਾਰਾਜ ਤੁਹਾਡੀ ਸੋਚ ਤੇ ਸੁਪਨਿਆਂ ਤੋਂ ਵਾਕਿਫ ਸੀ, ਇਸ ਲਈ ਪੁੱਤ ਮੇਰਾ ਪੁੱਤ ਮੈਨੂੰ ਦੁਬਾਰਾ ਬਖਸ਼ਿਆ। ਬੇਟਾ, ਮੈਂ ਤੇ ਤੁਹਾਡੇ ਬਾਪੂ ਜੀ, ਤੁਹਾਡਾ ਨਿੱਕਾ ਵੀਰ, ਤੁਹਾਡੀ ਮੌਜੂਦਗੀ ਨੂੰ ਸਦਾ ਇਸ ਜਹਾਨ ਵਿੱਚ ਬਰਕਰਾਰ ਰੱਖਾਂਗੇ। ਬੇਸ਼ੱਕ ਮੈਂ ਤੁਹਾਨੂੰ ਸਰੀਰਕ ਤੌਰ ਤੇ ਦੇਖ ਨਹੀਂ ਸਕਦੀ, ਪਰ ਮਨ ਦੀਆਂ ਅੱਖਾਂ ਨਾਲ ਮਹਿਸੂਸ ਕਰ ਸਕਦੀ ਹਾਂ ਜੋ ਮੈਂ ਇਹਨਾਂ ਦੋ ਸਾਲਾਂ ਤੋਂ ਕਰਦੀ ਆ ਰਹੀ ਹਾਂ। ਪੁੱਤ, ਅੱਜ ਦਾ ਦਿਨ ਬੜਾ ਔਖਾ ਹੈ ਪੁੱਤ। ਤੁਸੀਂ ਆਪ ਸੋਚ ਸਕਦੇ ਹੋ ਵੀ ਇੱਕ ਮਾਂ ਦੇ ਲਈ ਕਿੰਨਾ ਔਖਾ ਹੈ ਆਪਣੇ ਜਵਾਨ ਪੁੱਤ ਨੂੰ ਉਹ ਪਲ ਪਲ ਯਾਦ ਕਰਨਾ। ਤੇ ਸਰੀਰਕ ਤੌਰ ਤੇ ਬੇਸ਼ੱਕ Sidhu Moose wala ਸਾਡੇ 'ਚ ਮੌਜੂਦ ਨਹੀਂ, ਪਰ ਲੱਖਾਂ ਕਰੋੜਾਂ ਲੋਕਾਂ ਦੇ ਦਿਲਾਂ ਤੇ ਅੱਜ ਵੀ ਸ਼ੁਭਦੀਪ ਸਿੱਧੂ ਰਾਜ ਕਰਦਾ।
ਤੇ ਸਾਡੀਆਂ ਤਹਿ ਦਿਲ ਤੋਂ ਕਹਿ ਲਓ ਜਿਹੜੀ ਸ਼ਰਧਾਂਜਲੀ ਆ ਜਾਂ ਸਾਡੀਆਂ ਹੱਥ ਬੰਨ੍ਹ ਕੇ ਉਹਨਾਂ ਦੇ ਨਾਲ ਨੇ ਸਾਡੀਆਂ ਇਮੋਸ਼ਨਸ, ਸਾਡੀਆਂ ਫੀਲਿੰਗਸ, ਕਿਉਂਕਿ ਉਸ ਟਿੱਬਿਆਂ ਦੇ ਪੁੱਤ ਨੇ ਪੂਰੇ ਸੰਸਾਰ ਦੇ ਵਿੱਚ ਦਸਤਾਰ ਨੂੰ, ਜੋ ਦਸਤਾਰ ਦਾ ਮੁਕਾਮ ਹੈ, ਉਹਨੂੰ ਸੰਸਾਰ ਭਰ ਦੇ ਉੱਪਰ ਰੌਸ਼ਨ ਕੀਤਾ। ਬੜੇ ਮਕਬੂਲ ਗੀਤ ਹੋਏ ਨੇ, ਲੋਕਾਂ ਨੇ ਦਿਲ ਖੋਲ੍ਹ ਕੇ Sidhu Moose wala ਦੇ ਗਾਣਿਆਂ ਨੂੰ ਪਿਆਰ ਦਿੱਤਾ। ਤੇ ਐਜ਼ ਏ ਜੇ ਇਨਸਾਨ ਦੀ ਗੱਲ ਕਰੀਏ ਤਾਂ ਉਹਨਾਂ ਦੇ ਪਿਤਾ ਤੇ ਉਹਨਾਂ ਦੀ ਮਾਤਾ ਨੇ ਹਮੇਸ਼ਾ Sidhu Moose wala ਨੂੰ ਸਰਵਣ ਪੁੱਤ ਕਿਹਾ। ਤੇ ਸਰਵਣ ਪੁੱਤ ਦੀ ਮੈਨੂੰ ਲੱਗਦਾ ਗਾਥਾ ਸਾਰੇ ਦਰਸ਼ਕ ਚੰਗੀ ਤਰ੍ਹਾਂ ਜਾਣਦੇ ਹੋਣਗੇ ਵੀ ਕਿਹੋ ਜਿਹਾ ਸਰਵਣ ਪੁੱਤ ਸੀਗਾ। ਆਪਣੀ ਮਾਂ ਨੂੰ ਬੇਹੱਦ ਪਿਆਰ ਕਰਨ ਵਾਲਾ, ਆਪਣੇ ਪਿਤਾ ਦਾ ਸਤਿਕਾਰ ਕਰਨ ਵਾਲਾ ਪੁੱਤ ਸੀ। ਤੇ ਸ਼ੁਭਦੀਪ Sidhu Moose wala ਆਪਣੇ ਪਰਿਵਾਰ ਨੂੰ, ਆਪਣੀ ਮਾਤਾ ਨੂੰ, ਆਪਣੇ ਪਿਤਾ ਨੂੰ ਕਿੰਨਾ ਪਿਆਰ ਕਰਦਾ ਸੀ, ਇਹ ਸਾਰੀ ਦੁਨੀਆ ਚੰਗੀ ਤਰ੍ਹਾਂ ਜਾਣਦੀ ਹੈ। ਪਰ ਜੇ ਦੂਜਾ ਪੱਖ ਦੇਖਿਆ ਜਾਵੇ ਤਾਂ ਅੱਜ ਵੀ ਪਰਿਵਾਰ MataCharanKaur ਤੇ ਬਾਪੂ ਬਲਕੌਰ ਸਿੰਘ ਇਨਸਾਫ ਦੀ ਗੁਹਾਰ ਲਾ ਰਿਹਾ। ਚਾਰੇ ਪਾਸੇ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਜਸਟਿਸ ਫॉर Sidhu Moose wala ਦੇ ਜਿਹੜੇ ਹੈਸ਼ਟੈਗ ਨੇ ਉਹ ਚਾਰੇ ਪਾਸੇ ਚੱਲ ਰਹੇ ਨੇ। ਉਮੀਦ ਦਾ ਇੱਕ ਕਿਣਕਾ ਅਜੇ ਵੀ ਉਹ ਪਰਿਵਾਰ ਦੇ ਕਹਿ ਲਓ ਦਿਲਾਂ ਦੇ ਵਿੱਚ ਹੈ ਵੀ ਸਾਨੂੰ ਕਿਤੇ ਨਾ ਕਿਤੇ ਇਨਸਾਫ ਹੈ ਜਿਹੜਾ ਉਹ ਮਿਲੂਗਾ। ਸੋ ਮੈਂ ਦਰਸ਼ਕਾਂ ਨੂੰ ਵੀ ਅਪੀਲ ਕਰੂੰਗਾ, ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢੋ ਤੇ Sidhu Moose wala ਨੂੰ ਪਿਆਰ ਕਰਨ ਵਾਲੇ ਨੇ ਜਿਹੜੇ, ਤੇ Sidhu Moose wala ਦੇ ਗਾਣਿਆਂ ਦੇ ਨਾਲ ਜਿਨ੍ਹਾਂ ਦਾ ਮਨੋਰੰਜਨ ਹੋਇਆ, ਜਿਹੜੇ ਲੋਕ Sidhu Moose wala ਨੂੰ ਪਿਆਰ ਕਰਦੇ ਸੀ, ਕਰੋੜਾਂ ਲੋਕ, ਉਹ ਵਾਹਿਗੁਰੂ ਲਿਖ ਕੇ ਜਾਂ ਰੈਸਟ ਇਨ ਪੀਸ ਲਿਖ ਕੇ Sidhu Moose wala ਨੂੰ ਅੱਜ ਦੇ ਦਿਨ ਦੇ ਲਈ ਆਪਾਂ ਸ਼ਰਧਾਂਜਲੀ ਦੇ ਸਕਦੇ ਹਾਂ। ਕਿਉਂਕਿ ਸਰੀਰਕ ਤੌਰ ਤੇ ਬੇਸ਼ੱਕ ਸਿੱਧੂ ਸਾਡੇ 'ਚ ਮੌਜੂਦ ਨਹੀਂ ਹੈ, ਪਰ ਉਹਦੇ ਗਾਣੇ, ਉਹਦੇ ਲਫ਼ਜ਼, ਉਹਦੇ ਬੋਲ, ਉਹਦੀ ਸ਼ਖਸੀਅਤ ਤੇ ਉਹਦਾ ਕਿਰਦਾਰ ਉਹ ਸਾਡੇ 'ਚ ਅੱਜ ਵੀ ਮੌਜੂਦ ਹੈ। ਝੋਟੇ ਵਰਗਾ ਪੁੱਤ, ਬੀਬਾ ਪੁੱਤ, ਮਾਂ-ਬਾਪ ਦੀ ਆਗਿਆ ਮੰਨਣ ਵਾਲਾ, ਰਿਸਪੈਕਟ ਕਰਨ ਵਾਲਾ, ਬੜਿਆਂ ਦੀ ਰਿਸਪੈਕਟ ਕਰਨ ਵਾਲਾ, ਛੋਟਿਆਂ ਨੂੰ ਪਿਆਰ ਕਰਨ ਵਾਲਾ, ਕਿੰਨਾ ਕਹਿ ਲਓ ਡਾਊਨ ਟੂ ਅਰਥ ਮੁੰਡਾ ਸੀਗਾ ਉਹ, ਉਹ ਸਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ। ਪਰ ਕਹਿੰਦੇ ਨਹੀਂ ਹੁੰਦੇ ਕਈ ਵਾਰ ਤਰੱਕੀ, ਜਿਵੇਂ moosewala ਸਾਹਿਬ ਦੇ ਗਾਣਿਆਂ ਦੇ ਵਿੱਚ ਉਹਨੇ ਗੱਲ ਆਖੀ ਹੈ ਵੀ ਤਰੱਕੀ ਉਹ ਕਈ ਵਾਰ ਇਨਸਾਨ ਦੀ ਵੈਰੀ ਬਣ ਜਾਂਦੀ ਹੈ, ਤੇ ਉਹ ਤਰੱਕੀ ਦੀਆਂ ਲੀਹਾਂ ਜਦੋਂ ਬੁਲੰਦੀਆਂ ਛੂਹ ਰਿਹਾ ਸੀ ਤਾਂ ਕਹਿ ਲਓ ਕੁਝ ਲੋਕਾਂ ਨੂੰ ਉਹ ਚੀਜ਼ ਰਾਸ ਨਹੀਂ ਆਈ ਤੇ ਉਹਨੂੰ ਬੜੀ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪਰ ਉਹਦੇ ਗਾਣੇ, ਉਹਦੀਆਂ ਉਹਦੀ ਸ਼ਖਸੀਅਤ, ਉਹਦਾ ਕਿਰਦਾਰ, ਉਹਦੇ ਬੋਲ ਅੱਜ ਵੀ ਸਾਡੇ ਜ਼ਿਹਨ 'ਚ ਨੇ। ਤੇ ਅੱਜ ਵੀ ਜੇ ਕਹਿੰਦੇ ਉਹਦਾ ਕੋਈ ਗਾਣਾ ਰਿਲੀਜ਼ ਹੁੰਦਾ ਹੈ ਜਾਂ ਰਿਲੀਜ਼ ਹੋਣ ਤੋਂ ਪਹਿਲਾਂ ਕੋਈ ਅਪਡੇਟ ਟੀਜ਼ਰ ਆਉਂਦੀ ਹੈ ਤਾਂ ਲੋਕ ਰਿਕਾਰਡ ਤੋੜ ਦਿੰਦੇ ਨੇ। ਕਹਿੰਦੇ ਖੇਤਾਂ ਤੋਂ ਲੈ ਕੇ ਟਿੱਬਿਆਂ ਤੋਂ ਲੈ ਕੇ ਬਿੱਲ ਬੋਰਡ ਤੱਕ ਜੇ ਕੋਈ ਗਿਆ ਤਾਂ ਉਹ Moose wala ਜੱਟ ਹੈ।
ਬੜੇ ਦਿਲ ਦੀਆਂ ਗਹਿਰਾਈਆਂ ਨਾਲ ਅਸੀਂ Moosewala ਸਾਹਿਬ ਨੂੰ ਸ਼ਰਧਾਂਜਲੀ ਦਿੰਦੇ ਹਾਂ, ਕਿਉਂਕਿ ਬੇਹੱਦ ਗਾਣੇ ਤਾਂ ਚਲੋ ਜੋ ਹੈਗੇ ਸੀ ਹੈਗੇ ਸੀ, ਬਹੁਤ ਚੰਗੇ ਸੀ, ਜਾਂ ਉਹਦੀ ਕਲਮ ਸੀ ਜਿਵੇਂ ਦੀ ਇੱਕ ਬਗਾਵਤੀ ਕਲਮ ਸੀਗੀ ਉਹਦੀ। ਬਹੁਤ ਲੋਕ ਇਹ ਵੀ ਕਹਿੰਦੇ ਸੀ ਵੀ ਉਹ ਗਨ ਕਲਚਰ ਨੂੰ ਪ੍ਰਮੋਟ ਕਰਦਾ ਜੀ, ਉਹਦੇ ਗਾਣਿਆਂ ਦੇ ਵਿੱਚ ਵਾਇਲੈਂਸ ਹੁੰਦੀ ਹੈ। ਵਿਵਾਦ ਵੀ ਕਿਤੇ ਨਾ ਕਿਤੇ Moosewala ਸਾਹਿਬ ਦੇ ਨਾਲ ਜੁੜੇ ਹੋਏ ਸੀ, ਪਰ ਜੇ ਇਨਸਾਨ ਦੀ ਗੱਲ ਕਰੀਏ ਤਾਂ ਉਹ ਬੇਹੱਦ ਬੀਬਾ ਪੁੱਤ ਸੀਗਾ ਜੋ ਮਾਂ-ਬਾਪ ਨੂੰ ਪਿਆਰ ਕਰਦਾ ਸੀ ਤੇ ਲੋਕਾਂ ਦੀ ਇੱਜ਼ਤ ਕਰਦਾ ਸੀਗਾ, ਲੋਕਾਂ ਲਈ ਕੁਝ ਕਰਨਾ ਵੀ ਚਾਹੁੰਦਾ ਸੀ। ਤਾਂ ਹੀ ਉਸਨੇ ਇੱਕ ਪੋਲੀਟੀਕਲ ਪਾਰਟੀ ਜੁਆਇਨ ਕੀਤੀ ਜਿਸ ਨੂੰ ਲੈ ਕੇ ਵੀ ਵਿਵਾਦ ਛਿੜੇ। ਪਰ ਉਹ ਕਹਿੰਦਾ ਸੀ ਵੀ ਮੈਂ ਪੈਸਾ ਤਾਂ ਬਥੇਰਾ ਕਮਾ ਲਿਆ। ਜੇ ਉਹਦੇ ਫਾਦਰ ਸਾਹਿਬ ਬਾਪੂ ਬਲਕੌਰ ਸਿੰਘ ਉਹਨਾਂ ਦੀ ਇੱਕ ਇੰਟਰਵਿਊ ਸੁਣੀਏ ਤਾਂ ਉਹ ਕਹਿੰਦੇ ਮੈਂ ਆਪਣੀ ਲੈਗੇਸੀ ਦੇ ਲਈ, ਖਾਣੀਆਂ ਤਾਂ at the end of the day ਦੋ ਰੋਟੀਆਂ ਨੇ, ਪਰ ਮੈਂ ਆਪਣੀ ਲੈਗੇਸੀ ਦੇ ਲਈ ਕੁਝ ਕਰਨਾ ਤਾਂ ਜੋ ਲੋਕ ਮਰਦੇ ਦਮ ਤੱਕ, ਮੈਂ ਚਲਿਆ ਵੀ ਜਾਵਾਂ ਇਸ ਦੁਨੀਆ ਤੇ ਤਾਂ ਲੋਕ ਮੈਨੂੰ ਯਾਦ ਕਰਨ। ਪਰ ਮੈਂ ਉਸ ਵੀਰ ਨੂੰ ਕਹਿਣਾ ਚਾਹੁੰਦਾ, ਚਲੋ ਗੁਰੂ ਮਹਾਰਾਜ ਦੇ ਚਰਨਾਂ 'ਚ ਉਹਨੂੰ ਜਗ੍ਹਾ ਮਿਲੀ ਹੈ, ਸਾਨੂੰ ਦੇਖਦਾ ਹੋਊਗਾ, ਸੁਣਦਾ ਹੋਊਗਾ, ਪਰ ਅਸੀਂ ਇਹੀ ਕਹਾਂਗੇ ਵੀ ਵੀਰ ਤੈਨੂੰ ਅਸੀਂ ਯਾਦ ਕਰਦੇ ਹਾਂ, ਤੈਨੂੰ ਹਰ ਪਲ ਅਸੀਂ ਤੇਰੇ ਗਾਣਿਆਂ ਦੇ ਜ਼ਰੀਏ ਤੇਰੀ ਜਿਹੜੀ ਕਹਿ ਲਓ ਮੌਜੂਦਗੀ ਹੈ ਉਹਨੂੰ ਅਸੀਂ ਮਹਿਸੂਸ ਕਰਦੇ ਹਾਂ, ਤੇ ਤੈਂ ਪੰਜਾਬ ਦਾ ਤੇ ਪੱਗ ਦਾ ਤੇ ਸਰਦਾਰੀ ਦਾ ਨਾਮ ਪੂਰੇ ਵਰਲਡ ਲੈਵਲ ਤੇ ਰੌਸ਼ਨ ਕੀਤਾ। ਸੋ ਸਾਨੂੰ ਬੇਹੱਦ ਮਾਣ ਹੈ ਵੀ ਤੂੰ ਪੰਜਾਬ ਦੀ ਧਰਤੀ ਤੇ ਜੰਮਿਆ, ਟਿੱਬਿਆਂ 'ਚ ਤੇਰਾ ਜਨਮ ਹੋਇਆ, ਪਰ ਉੱਥੋਂ ਜਿੱਥੇ ਇੱਕ ਗਾਣੇ 'ਚ ਵੀ ਉਹਨੇ ਕਿਹਾ ਸੀ ਵੀ ਜਿੱਥੇ ਬੱਸ ਨਹੀਂ ਸੀ ਜਾਂਦੀ ਜਾਂ ਮੂਸੇ ਪਿੰਡ ਦਾ ਜਿਹਨੂੰ ਪਤਾ ਨਹੀਂ ਸੀ, ਤਾਂ ਉਹ ਗੂਗਲ ਮੈਪ ਨੇ ਵੀ moosapind ਸ਼ੋਅ ਕਰਨ ਲਾਤਾ। ਤਾਂ ਉਹ ਸਾਰੀ ਬਦੌਲਤ ਜਿਹੜਾ ਸਾਰਾ ਕ੍ਰੈਡਿਟ ਹੈ ਉਹ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਨੂੰ ਜਾਂਦਾ। ਸੋ ਮੈਂ ਆਪਣੇ ਦਰਸ਼ਕਾਂ ਨੂੰ, ਸਾਡੇ ਚੈਨਲ ਨੂੰ ਜੋ ਸਾਡੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਅਪੀਲ ਕਰੂੰਗਾ, ਅੱਜ ਉਹ ਮੰਦਭਾਗਾ ਦਿਨ ਹੈ ਜਦੋਂ ਇਸ ਮਹਾਨ ਫਨਕਾਰ ਨੂੰ, ਨੌਜਵਾਨ ਮੁੰਡੇ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ। ਵਾਹਿਗੁਰੂ ਲਿਖ ਕੇ, ਰੈਸਟ ਇਨ ਪੀਸ ਲਿਖ ਕੇ ਆਪਾਂ ਉਹਨੂੰ ਸ਼ਰਧਾਂਜਲੀ ਦੇ ਸਕਦੇ ਹਾਂ। ਵੈਸੇ ਤਾਂ ਕਰੋੜਾਂ ਲੋਕ ਕੋਈ ਸਮਾਗਮ ਰੱਖਦੇ ਨੇ, ਕੋਈ ਮੋਮਬੱਤੀਆਂ ਨਾਲ ਸ਼ਾਮ ਨੂੰ, ਰਾਤ ਨੂੰ ਉਹਨੂੰ ਬੜੀਆਂ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਦਿੰਦੇ ਨੇ, ਪਰ ਮੈਂ ਆਪਣੇ ਦਰਸ਼ਕਾਂ ਨੂੰ ਅਪੀਲ ਕਰਨੀ ਚਾਹੂੰਗਾ ਵੀ ਤੁਸੀਂ ਵਾਹਿਗੁਰੂ ਲਿਖ ਕੇ ਸ਼ੁਭਦੀਪ ਸਿੰਘ Sidhu Moose wala ਨੂੰ ਜ਼ਰੂਰ ਸ਼ਰਧਾਂਜਲੀ ਦਿਓ। ਜੇ ਐਸ ਲਾਡੀ ਜੀ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਲਾਡੀ ਜੀ ਸਵਾਗਤ ਹੈ, ਆਵਾਜ਼ ਆ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ, ਆਵਾਜ਼ ਤੁਹਾਡੀ ਆ ਰਹੀ ਬਿਲਕੁਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਦਾ ਉਹ ਕਾਲਾ ਦਿਨ ਦੋ ਸਾਲ ਬਾਅਦ ਕਹਿੰਦੇ ਸਮਾਂ ਘੁੰਮ ਕੇ ਉੱਥੇ ਹੀ ਆ ਖੜਾ ਹੋ ਜਾਂਦਾ ਹੈ, ਵਕਤ ਦਾ ਚੱਕਰ ਹੈ, ਤੇ ਉਹੀ ਦਿਨ, ਉਹੀ ਸਮਾਂ, ਉਹੀ ਕਾਲਾ ਦਿਨ ਉਹ ਜਦੋਂ Moosewala ਸਾਹਿਬ ਨੂੰ ਅੱਜ ਦੇ ਦਿਨ ਬੜੀ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਪੰਜਾਬ ਦਾ ਉਹ ਝੋਟੇ ਵਰਗਾ ਪੁੱਤ ਜਿਹਨੇ ਦਸਤਾਰ ਨੂੰ ਇੱਕ ਟਿੱਬਿਆਂ ਤੋਂ ਲੈ ਕੇ ਬਿਲਬੋਰਡ ਤੱਕ ਪਹੁੰਚਾਇਆ, ਜਿਹਦੇ ਗਾਣਿਆਂ ਨੂੰ ਲੱਖਾਂ ਕਰੋੜਾਂ ਲੋਕਾਂ ਨੇ ਤਹਿ ਦਿਲੋਂ ਦਿਲ ਖੋਲ੍ਹ ਕੇ ਪਿਆਰ ਦਿੱਤਾ, ਤੇ ਅੱਜ ਉਸ ਵੀਰ ਦੀ ਸ਼ਰਧਾਂਜਲੀ ਆਪਾਂ ਕਹਦੇ ਆ ਬਰਸੀ ਹੈ ਦੂਜੀ, ਤੇ ਕੀ ਕਹਿਣਾ ਚਾਹੋਗੇ Sidhu Moose wala ਨੂੰ ਯਾਦ ਕਰਦੇ ਹੋਏ ਤੁਸੀਂ?
ਜੀ ਬਿਲਕੁਲ ਚਰਨ ਜੀ, ਕਿਉਂਕਿ ਬਹੁਤ ਮੰਦਭਾਗੀ ਘਟਨਾ ਹੋਈ ਸਿੱਧੂ ਮੂਸੇਵਾਲੇ ਦੇ ਨਾਲ। ਜੋ ਵੀ ਇਹ ਘਟਨਾ ਹੋਈ, ਕੁਝ ਕੁ ਸਮੇਂ ਦੇ ਵਿੱਚ ਉਹਨੇ ਲੋਕਾਂ ਦੇ ਦਿਲਾਂ ਦੇ ਵਿੱਚ ਇਹੋ ਜਿਹੀ ਜਗ੍ਹਾ ਬਣਾ ਲਈ ਸੀ ਕਿ ਬੱਚੇ, ਹਰ ਬੱਚੇ, ਹਰ ਨੌਜਵਾਨ, ਯਾਨੀ ਕਿ ਜਦੋਂ ਵੀ ਜਿਸ ਪਾਸੇ ਨੂੰ ਜਾਂਦੇ, ਬੱਸ ਤੇ, ਟਰੈਕਟਰ ਤੇ, ਕਿਸੇ ਪਾਸੇ ਵੀ ਸਿੱਧੂ ਮੂਸੇਵਾਲਾ ਦੇ ਹੀ ਗਾਣੇ ਸੁਣੇ ਜਾਂਦੇ ਸਨ।
ਜੀ ਜੀ ਜੀ।
ਗਿਆਰਾਂ ਜੂਨ ਉੱਨੀ ਸੌ ਤਰਾਨਵੇਂ ਤੋਂ ਲੈ ਕੇ ਉਹਦਾ ਜਨਮ ਹੋਇਆ, ਉਸ ਤੋਂ ਬਾਅਦ ਉਨੱਤੀ ਜੂਨ ਦੋ ਹਜ਼ਾਰ ਬਾਈ ਨੂੰ ਇਹ ਘਟਨਾ ਘਟ ਜਾਂਦੀ ਹੈ। ਪਰ ਹਰ ਸਾਲ ਉਸ ਦੀ ਬਰਸ਼ੀ ਤੇ ਲੋਕ ਉੱਥੇ ਲੱਖਾਂ ਲੋਕ ਪਹੁੰਚਦੇ ਨੇ।
ਜੀ
ਵੈਸੇ ਮਾਂ ਬਾਪ ਲਈ ਕਿਸ ਤਰ੍ਹਾਂ ਉਹਨਾਂ ਨੂੰ ਇਹ ਫੀਲ ਹੁੰਦਾ ਹੈ, ਬਹੁਤ ਹਾਰਡ ਆ, ਪਰ ਫਿਰ ਵੀ ਕਹਿਣਾ ਕਿ ਲੱਖਾਂ ਲੋਕਾਂ ਦੇ ਦਿਲਾਂ ਦੇ ਵਿੱਚ ਆਪਣੀ ਉਹ ਜਗ੍ਹਾ ਬਣਾ ਗਿਆ।
ਜੀ।
ਉਹ ਉਸ ਤੇ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਕਈ ਉਹਦੇ ਟਰੈਕ, ਸਿੰਗਲ ਟਰੈਕ ਜਿਹੜੇ ਕਿ ਦੁਨੀਆ ਦੇ ਵਿੱਚ ਲੋਕਾਂ ਦੇ ਵਿੱਚ ਰਿਲੀਜ਼ ਹੋਏ, ਲੋਕ ਬੜੇ ਮਨ ਦੇ ਨਾਲ ਸੁਣਦੇ ਨੇ।
ਜੀ
ਪਰ ਕੁਛ ਕੁ ਸ਼ਰਾਰਤੀ ਅਨਸਰ ਕਰ ਲਓ, ਮੈਂ ਕਹਿ ਦੇਵਾਂ, ਜਾਂ ਗੈਂਗਸਟਰ ਕਹਿ ਦੇਵਾਂ, ਜਿਹੜੇ ਕਿ ਅਕਸਰ ਇਸ ਫਿਲਮ ਇੰਡਸਟਰੀ ਦੇ ਵਿੱਚ ਇੱਕ ਫਰੌਤੀ ਦੇ ਤੌਰ ਤੇ ਫਰੌਤੀਆਂ ਮੰਗਦੇ ਰਹਿੰਦੇ ਨੇ, ਕਿ ਇੱਕ ਨਹੀਂ ਕਈਆਂ ਹੋਰਾਂ ਹੋਰਾਂ ਸਿੰਗਰਾਂ ਤੋਂ ਲਾ ਲਓ, ਹੋਰ ਬਾਲੀਵੁੱਡ ਦੇ ਸਟਾ ਫਿਲਮ ਸਟਾਰ ਅਭਿਨੇਤਾ ਤੋਂ ਲਾ ਲਓ, ਕਈਆਂ ਤੋਂ, ਕਿ ਜਿਨ੍ਹਾਂ ਦਾ ਕੰਮ ਇਹ ਆ ਕਹਿੰਦੇ ਵੀ ਖੋਹ ਕੇ ਖਾਣਾ।
ਜੀ ਜੀ ਜੀ।
ਮੈਂ ਕਹਿੰਦਾ ਕਿ ਹੱਕ ਸੱਚ ਦੀ ਖਾ ਖਾ ਕੇ ਗੁਜ਼ਾਰਾ ਕਰੋ, ਕਿੰਨਾ ਆਨੰਦ ਹੋਵੇਗਾ। ਆਪ ਵੀ ਜੀਓ, ਲੋਕਾਂ ਨੂੰ ਵੀ ਜੀਣ ਦਿਓ। ਪਰ ਬਹੁਤ ਮੰਦਭਾਗੀ ਘਟਨਾ ਹੋਈ, ਅਜੇ ਤੱਕ ਉਹਨਾਂ ਦੇ ਮਾਂ-ਬਾਪ ਨੂੰ ਇਨਸਾਫ ਨਹੀਂ ਮਿਲਿਆ, ਦਰ-ਦਰ ਭਟਕਦੇ ਫਿਰਦੇ ਨੇ।
ਜੀ।
ਪਰ ਫਿਰ ਵੀ ਉਮੀਦ ਆ ਕਿ ਉਹਨਾਂ ਨੇ ਪ੍ਰਸ਼ਾਸਨ ਦੇ ਅੱਗੇ ਆਪਣੀ ਗੁਹਾਰ ਲਗਾਈ, ਸਰਕਾਰ ਦੇ ਅੱਗੇ ਆਪਣੀ ਗੁਹਾਰ ਲਾਈ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਮੈਨੂੰ ਲੱਗਦਾ ਕਿ ਇਨਸਾਫ ਮਿਲ ਜਾਵੇਗਾ।
ਜੀ।
ਪਰ Sidhu Moose Wala ਦੇ ਵਿੱਚ ਆਪਣੀ ਜਗ੍ਹਾ ਜ਼ਰੂਰ ਬਣਾ ਗਿਆ ਕਿ ਲੋਕ ਉਹਦੇ ਜਿਹੜੇ ਗੀਤ ਨੇ, ਬੇਸ਼ੱਕ Sidhu Moose Wala ਦੁਨੀਆ ਤੇ ਨਹੀਂ ਰਿਹਾ, ਗੀਤ ਉਹਦੇ ਇਸੇ ਤਰ੍ਹਾਂ ਹੀ ਜਿਹੜੀ ਯੰਗਸਟਰ ਯੂਥ ਆ ਸੁਣਦੇ ਰਹਿਣਗੇ।
ਜੀ। ਦਿਲਾਂ ਦੇ ਵਿੱਚ ਰਾਜ ਕੀਤਾ ਸਿੱਧੂ ਮੂਸੇਵਾਲੇ ਨੇ ਤੇ ਉਹਦੇ ਗੀਤਾਂ ਨੇ।
ਜੀ ਚਰਨ।
ਜੇ ਐਜ਼ ਏ ਸ਼ਖਸੀਅਤ ਜਾਂ ਐਜ਼ ਏ ਕਿਰਦਾਰ ਜਾਂ ਐਜ਼ ਏ ਪਰਸਨ ਮੈਂ ਤੁਹਾਨੂੰ ਪੁੱਛਾਂ ਵੀ ਕਿਹੋ ਜਿਹੀ ਵਾਈਬ ਤੁਹਾਨੂੰ ਉਹਦੇ ਤੋਂ ਆਉਂਦੀ ਸੀ ਜਾਂ ਕਿਹੋ ਜਿਹਾ ਇਨਸਾਨ ਲੱਗਦਾ ਸੀ ਤੁਹਾਨੂੰ Sidhu Moose Wala, ਜੇ ਗਾਣਿਆਂ ਨੂੰ ਸਾਈਡ ਤੇ ਕਰ ਦਈਏ?
ਨਹੀਂ ਵੇਖੋ, ਉਹ ਗਾਣਿਆਂ ਤੋਂ, ਗੀਤਾਂ ਤੋਂ ਮਸ਼ਹੂਰ ਹੋਇਆ, ਗੀਤਾਂ ਤੋਂ ਮਸ਼ਹੂਰ ਹੋ ਕੇ ਹੌਲੀ ਹੌਲੀ ਰਾਜਨੀਤੀ ਵਾਲੇ ਖੇਤਰ ਵੱਲ ਨੂੰ, ਤਕਰੀਬਨ ਕਿਸੇ ਪਾਰਟੀ ਦੇ ਵਿੱਚ ਇਨਵੋਲਵ ਹੋਣਾ, ਉਸ ਤੋਂ ਬਾਅਦ ਇਲੈਕਸ਼ਨ ਲੜਨਾ, ਇਲੈਕਸ਼ਨ ਹਾਰ ਜਾਣਾ, ਜਾਂ ਕੁਛ ਕੁਛ ਤਾਂ ਸੀ ਉਸ ਸ਼ਖਸ ਦੇ ਵਿੱਚ।
ਜੀ
ਜੇ ਮੰਨ ਲਓ ਕਈ ਵਾਰੀ ਕਿਸੇ ਸ਼ਖਸ ਦੇ ਵਿੱਚ ਕੋਈ ਮਾੜੀ ਚੀਜ਼ ਹੁੰਦੀ ਹੈ, ਲੋਕ ਆਟੋਮੈਟਿਕ ਪਿੱਛੇ ਹਟ ਜਾਂਦੇ ਨੇ। ਕੁਛ ਤਾਂ ਸੀ ਉਸ ਸ਼ਖਸ ਦੇ ਵਿੱਚ ਜਿਹੜੇ ਲੋਕ ਇੰਨੇ ਹਰਮਨ ਪਿਆਰੇ, ਇਕੱਲਾ ਪੰਜਾਬ ਨਹੀਂ, ਇੰਡੀਆ ਦੇ ਵਿੱਚ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਕਈ ਉਹੋ ਜਿਹੇ ਲੋਕ ਜਿਹੜੇ ਸੁਣਦੇ ਸੀ, ਜਿਹੜੇ ਕਿ ਉਹਨਾਂ ਨੂੰ ਕਹਿਣਾ ਵੀ ਵੀ ਯਾਰ ਤੁਸੀਂ ਇਹ ਗੀਤ ਨਾ ਅੱਜ ਬਹੁਤ ਵਾਰੀ ਸੁਣ ਲਿਆ, ਹੋਰ ਸੁਣ ਲਿਆ, ਕਹਿੰਦੇ ਨਹੀਂ ਯਾਰ Sidhu Moose Wala ਸੁਣ, ਜਿਹੜੇ ਕਿ ਉਹਦੇ ਫੈਨ ਹੀ ਇੰਨੇ ਸਨ ਤੇ ਲਾਈਕ ਹੀ ਇੰਨੇ ਤੇ ਫੋਲੋਅਰ ਹੀ ਇੰਨੇ ਬਣ ਚੁੱਕੇ ਸਨ।
ਜੀ ਜੀ।
ਲੋਕਾਂ ਨੇ ਜੈਲਸੀ ਵਗੈਰਾ ਕੀਤੀ, ਜਾਂ ਮੰਨ ਲਓ ਇਹ ਸੋਚ ਲਓ ਤੁਸੀਂ ਜੈਲਸੀ ਕਰਕੇ, ਜਾਂ ਉਹ ਸੋਚਿਆ ਵੀ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਇਹਨੂੰ ਖਤਮ ਕੀਤਾ ਜਾਵੇ, ਹੋ ਸਕਦਾ ਸਾਡਾ ਕੈਰੀਅਰ ਸ਼ੁਰੂ ਹੋ ਜਾਵੇ, ਸਟਾਰਟ ਹੋ ਜਾਵੇ। ਪਰ ਨਾ,
ਜੀ।
ਮੈਂ ਇੱਕੋ ਗੱਲ ਕਹੂੰਗਾ, ਜਿਸ ਜਗ੍ਹਾ ਤੇ ਪ੍ਰਮਾਤਮਾ ਨੇ ਤੁਹਾਨੂੰ ਭੇਜਿਆ ਆ, ਤੁਹਾਡੀ ਡਿਊਟੀ ਲੱਗੀ ਹੋਈ ਆ, ਉਸੇ ਜਗ੍ਹਾ ਦੇ ਉੱਤੇ ਤੁਸੀਂ ਜਾ ਕੇ ਆਪਣੀ ਡਿਊਟੀ ਆਪਣਾ ਬਿਲਕੁਲ ਨਿਭਾਉਣੀ। Sidhu Moose Wala ਦੀ ਹੋ ਸਕਦਾ ਉਸ ਮਾਲਕ ਦੇ ਘਰੋਂ ਡਿਊਟੀ ਇਸ ਪਾਸੇ ਲੱਗੀ ਹੋਵੇ ਜੀ, ਗਾਣ ਗਾ ਵਜਾ ਕੇ ਬਿਲਕੁਲ ਜੀ ਆਪਣੇ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕੀਤਾ, ਫੇਮਸ ਹੋ ਗਿਆ, ਪਰ ਲੋਕਾਂ ਤੋਂ ਬਰਦਾਸ਼ਤ ਨਹੀਂ ਕੀਤਾ ਗਿਆ।
ਲੱਗੀ ਜੀ ਜੀ।
ਪਰ ਮਾਂ-ਬਾਪ ਕਿਸ ਤਰ੍ਹਾਂ ਤੁਸੀਂ ਹਿਸਾਬ ਲਾ ਲਓ ਵੀ ਕਿਸ ਤਰ੍ਹਾਂ ਉਸ ਤੋਂ ਉਹਨਾਂ ਤੇ ਕੀ ਬੀਤੀ ਹੋਊਗੀ ਉਸ ਤੋਂ ਬਾਅਦ ਦੇ ਵਿੱਚ, Sidhu Moose Wala ਦੇ ਜਾਣ ਤੋਂ ਬਾਅਦ, ਕਿਉਂਕਿ ਉਹਨਾਂ ਦੀ ਉਮਰ ਮੇਰੇ ਖਿਆਲ ਹੈ ਕਿ ਸਤਵੰਜਾ ਅਠਵੰਜਾ ਸਾਲ ਦੇ ਲਗਭਗ ਤਕਰੀਬਨ ਹੋਵੇਗੀ ਜੀ।
ਇੱਕ ਰਾਹਤ ਕਹਿ ਸਕਦੇ ਆਪਾਂ ਥੋੜ੍ਹਾ ਬਹੁਤਾ ਉਸ ਜ਼ਖਮ ਦੇ ਜਿਹੜਾ ਇੱਕ ਨਾਸੂਰ ਬਣ ਗਿਆ ਸੀ, ਮੱਲਮ ਲੱਗੀ ਵੀ ਇੱਕ ਉਹਦਾ Moose wala ਸਾਹਿਬ ਦਾ ਛੋਟਾ ਭਰਾ ਇਸ ਦੁਨੀਆ ਤੇ ਆਉਂਦਾ, ਥੋੜ੍ਹਾ ਬਹੁਤਾ ਕਹਿ ਲਓ ਵੀ ਇੱਕ ਜਿਉਣ ਦਾ ਆਸਰਾ ਜਿਹੜਾ ਮਾਂ-ਬਾਪ ਨੂੰ ਮਿਲਿਆ।
ਨਹੀਂ, ਬਿਲਕੁਲ ਹਰ ਇੱਕ ਮਾਂ-ਬਾਪ ਦੀ ਔਲਾਦ ਆ, ਉਹ ਆਪਣੇ ਔਲਾਦ ਨੂੰ ਤਰਸਦਾ ਆ ਹਰ ਇੱਕ ਬੱਚਾ।
ਜੀ ਜੀ
ਜੇ ਮਾਂ-ਬਾਪ ਨਹੀਂ ਮੈਂ ਗੱਲ ਕਰਦਾ ਅੱਜ, ਜੇ ਮੈਂ ਗੱਲ ਕਰਾਂ ਜੀ ਇਕੱਲੇ ਜਾਂ ਸਾਡੀ ਕਮਿਊਨਿਟੀ ਜਾਂ ਮੰਨ ਲਓ ਇਕੱਲੇ ਇਨਸਾਨ ਹੀ ਤਰਸਦੇ ਨੇ, ਅੱਜ ਜਾਨਵਰ ਵੀ ਆਪਣੀ ਔਲਾਦ ਨੂੰ ਤਰਸਦੇ ਨੇ।
ਜੀ
ਇਹ ਉਹਨਾਂ ਲੋਕਾਂ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਕਿ ਜਿਹੜੇ ਲੋਕ ਹਵਾਨੀਅਤ ਜਾਂ ਮੈਂ ਕਹਿੰਦਾ ਜਿਹੜੇ ਸ਼ੈਤਾਨ ਨੇ, ਜਿਹੜੇ ਕਿ ਗੈਂਗਸਟਰ ਵਾਲੇ ਪਾਸੇ ਇਸ ਪਾਸੇ ਵੱਲ ਧਿਆਨ ਆ ਵੀ ਹਾਂ ਠੀਕ ਹੈ ਸਾਡੇ ਵੀ, ਅਸੀਂ ਵੀ ਕਿਸੇ ਦੇ ਬੱਚੇ ਹਾਂ, ਮਾੜਾ ਜਿਹਾ ਸੋਚ ਵਿਚਾਰ ਕਰਕੇ ਇਹ ਚੀਜ਼ਾਂ ਤੋਂ ਬਾਹਰ ਆਉਣਾ ਚਾਹੀਦਾ ਉਹਨਾਂ ਨੂੰ ਵੀ ਵੀ ਦੁਨੀਆ ਤੇ ਆਪ ਵੀ ਜੀਓ ਤੇ ਲੋਕਾਂ ਨੂੰ ਵੀ ਜੀਉਣ ਦਿਓ।
ਜੀ
ਮੈਂ ਫਿਰ ਵੀ ਕਹਾਂਗਾ Sidhu Moose Wala ਦੁਨੀਆ ਦੇ ਵਿੱਚ ਸਦਾ ਲਈ ਅਮਰ ਆ, ਇਹ ਲੋਕਾਂ ਦੇ ਦਿਲਾਂ ਦੇ ਵਿੱਚੋਂ ਵਸ ਰਿਹਾ ਆ।
ਜੀ ਬਿਲਕੁਲ ਜੀ।
Sidhu Moose Wala ਦੀ ਟਰੈਕ ਸਿੰਗਲ ਟਰੈਕ ਕੀ ਬਾਤ ਵੀ ਹੈ, ਲੋਕ ਬੜੇ ਕਹਿੰਦੇ ਹੁੰਦੇ ਲਾਈਕ ਵੀ ਕਰਦੇ ਆ, ਸੁਣਦੇ ਵੀ ਆ, ਪਰ ਜੇ ਉਹ ਦੁਨੀਆ ਤੋਂ ਚਲਾ ਵੀ ਗਿਆ, ਜਿਹੜੇ ਲੋਕਾਂ ਨੇ ਉਹਨੂੰ ਮੌਤ ਦੇ ਘਾਟ ਉਤਾਰਿਆ, ਕੀ ਉਹਨਾਂ ਨੂੰ ਕੀ ਬੈਨੀਫਿਟ ਹੋਇਆ, ਇਹ ਤਾਂ ਪਤਾ ਨਹੀਂ ਪਤਾ ਲੱਗਿਆ ਜੀ ਅਜੇ ਤੱਕ।
ਸ਼ਾਇਦ ਚੰਦ ਪੈਸੇ ਮਿਲੇ ਹੋਣਗੇ ਜੀ, ਵਾਹ ਵਾਹ ਖੱਟ ਲਈ ਹੋਊਗੀ, ਇਹੀ ਹੋ ਸਕਦਾ, ਜਾਂ ਕੋਈ ਸਿਆਸਤ ਦਾ ਪਾਰਟ ਹੋਊਗਾ ਇਹ।
ਵੇਖੋ ਦੁਨੀਆ ਤੋਂ ਬਹੁਤ ਇਨਸਾਨ ਹੋਰ ਵੀ ਜਾਂਦੇ, ਕਈ ਹੋਰ ਚੀਜ਼ਾਂ ਨਾਲ ਵੀ ਜਾਂਦੇ, ਇਕੱਲਾ ਪੈਸਾ ਹੀ ਨਹੀਂ ਮੁੱਖ ਹੁੰਦਾ। ਮੰਨ ਲਓ ਠੀਕ ਹੈ ਜੀ ਮੈਂ ਪੈਸੇ ਲੈ ਕੇ ਉਹਦੀ ਕਈ ਬਹੁਤ ਬੰਦੇ ਨੇ ਅੱਜ ਕੱਲ੍ਹ ਹਰ ਇੱਕ ਬੰਦੇ ਬੰਦੇ ਦੇ ਪਿੱਛੇ ਲੱਗੇ ਹੁੰਦੇ ਨੇ, ਰੈਕੀ ਕਰਨ ਵਾਸਤੇ ਲੱਗੇ ਹੁੰਦੇ ਨੇ।
ਜੀ।
ਪਰ ਜਿਹੜੇ ਇਨਸਾਨ ਨੇ ਦੁਨੀਆ ਦੇ ਵਿੱਚ ਆਪਣਾ ਨਾਂ ਛੋਟੀ ਉਮਰ ਇੰਨਾ ਵੱਡਾ ਨਾਂ ਬਣਾ ਲਿਆ ਆ, ਕਿਉਂਕਿ ਬਹੁਤ ਉਹਨੂੰ ਰੋਕਣ ਵਾਸਤੇ ਯਤਨ ਕੀਤੇ ਗਏ ਹੋਣਗੇ ਵੀ ਕਿਸੇ ਢੰਗ ਤਰੀਕੇ ਨਾਲ ਰੋਕੋ, ਕਿ ਬਹੁਤ ਕਲਾਕਾਰ ਜਿਨ੍ਹਾਂ ਨੂੰ ਉਹਨੇ ਵਿਹਲਾ ਕਰ ਦਿੱਤਾ ਸੀ ਕਿ ਇਸ ਇੰਡਸਟਰੀ ਲਾਈਨ ਦੇ ਵਿੱਚ ਬਹੁਤ ਜੈਲਸੀ ਹੋ ਗਈ ਸੀ ਉਸ ਇਨਸਾਨ ਦੇ ਨਾਲ, ਕਈਆਂ ਲੋਕਾਂ ਨੂੰ, ਕਈਆਂ ਸਿੰਗਰਾਂ ਨੂੰ, ਕਈਆਂ ਕਲਾਕਾਰਾਂ ਨੂੰ ਵੀ ਕਿਸੇ ਢੰਗ ਤਰੀਕੇ ਨਾਲ ਇਹਨੂੰ ਰੋਕੋ, ਰੋਕ ਕੇ ਸਾਡਾ ਵੀ ਕੋਈ ਕਾਰੋਬਾਰ ਚੱਲੇ ਨਾਲ।
ਜੀ, ਜੀ ਜੀ।
ਪਰ ਹੋ ਸਕਦਾ ਆ ਉਹ ਉਹਦੇ ਮਾਂ-ਬਾਪ ਨੇ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਗਾਈ ਹੈ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ।
ਤੁਹਾਨੂੰ ਲੱਗਦਾ ਲਾਡੀ ਜੀ, ਤੁਹਾਨੂੰ ਲੱਗਦਾ ਵੀ ਪਰਿਵਾਰ ਇਨਸਾਫ ਦੀ ਉਡੀਕ ਕਰ ਰਿਹਾ ਤੇ ਇਨਸਾਫ ਹੈ ਜਿਹੜਾ ਉਹ ਮਿਲੂਗਾ ਪਰਿਵਾਰ ਨੂੰ ਇੱਕ ਨਾ ਇੱਕ ਦਿਨ?
ਜੇ ਦੇਖੋ ਚਰਨ ਜੀ, ਅਜੇ ਤੱਕ ਇਹ ਕਿਆਸਰੀਆਂ ਲਗਾਈਆਂ ਜਾ ਸਕਦੀਆਂ ਨੇ। ਪ੍ਰਸ਼ਾਸਨ ਦੇ ਅੱਗੇ ਬਿਲਕੁਲ ਉਹਨਾਂ ਨੂੰ ਗੁਹਾਰ ਲਗਾਈ ਹੈ ਵੀ ਜੀ ਸਾਨੂੰ ਪ੍ਰਸ਼ਾ ਇਨਸਾਫ ਦਵਾਇਆ ਜਾਵੇ।
ਜੀ
ਉਮੀਦ ਹੈ ਕਿ ਸਰਕਾਰ ਜਾਂ ਪ੍ਰਸ਼ਾਸਨ ਜ਼ਰੂਰ ਇਨਸਾਫ ਦਵਾਵੇਗੀ। ਆਪਾਂ ਇਹ ਤਾਂ ਕਹਿ ਨਹੀਂ ਸਕਦੇ ਹੈਗੇ ਜੀ ਵੀ ਇਨਸਾਫ ਨਹੀਂ ਦਵਾਵੇਗੀ। ਹਾਂ, ਦੇਰ ਆਈ ਦਰੁਸਤ ਆਈ ਜਾਂ ਲੇਟ ਹੋ ਸਕਦਾ ਕੁਛ ਨਾ ਕੁਛ। ਵੈਸੇ ਸਮਾਂ ਇੱਦਾਂ ਦਾ ਕਿ ਹਾਂ ਜੀ ਬਿਲਕੁਲ ਉਹਨਾਂ ਨੇ ਚੰਗੀ ਤਰ੍ਹਾਂ ਬੰਦੇ ਟਰੇਸ ਕਰਕੇ ਫੇਰ ਹੀ ਫੜਨੇ ਨੇ, ਐਵੇਂ ਕਿਤੇ ਕੋਈ ਬੇਕਸੂਰ ਜਾਂ ਬੇਵਜ੍ਹਾ ਦੇ ਨਾਲ ਕੋਈ ਇੱਦਾਂ ਦੀ ਅਨਸਰ ਨਾ ਵਿੱਚ ਉਹਦੇ ਆ ਜਾਵੇ ਜਿਹੜਾ ਕਿ ਸਦਾ ਲਈ ਜ਼ਿੰਦਗੀ ਦੇ ਜਿਹਨੂੰ ਬਾਅਦ ਦੇ ਵਿੱਚ ਪਛਤਾਉਣਾ ਪਵੇ। ਜਿਵੇਂ ਪ੍ਰਸ਼ਾਸਨ ਵੀ ਸੋਚੇ ਜੀ ਬੰਦਾ ਗਲਤ ਫਸ ਗਿਆ ਜਾਵੇ, ਪ੍ਰਸ਼ਾਸਨ ਬੜੇ ਢੰਗ ਤਰੀਕੇ ਨਾਲ ਉਹਨੂੰ ਟਰੇਸ ਕਰਕੇ ਫੇਰ ਹੀ ਉਹ ਅਗਲੀ ਬਣਦੀ ਕਾਰਵਾਈ ਕਰੇਗੀ।
ਜੀ, ਬਹੁਤ ਬਹੁਤ ਧੰਨਵਾਦ ਜੀ ਗੱਲ ਕਰਨ ਦੇ ਲਈ। ਸੋ ਇਹ ਸੀ ਸਾਡੇ ਸਿਆਸੀ ਮਾਹਰ ਜੇ ਐਸ ਲਾਡੀ ਜੀ, ਜਿਨ੍ਹਾਂ ਨੇ ਇਹ ਗੱਲ ਆਖੀ ਹੈ ਵੀ ਉਹਦੇ ਗਾਣੇ ਅਮਰ ਨੇ, Sidhu Moose wala ਦਾ ਨਾਮ ਹੈ ਜਿਹੜਾ ਉਹ ਰਹਿੰਦੀ ਦੁਨੀਆ ਤੱਕ ਯਾਦ ਕਰਿਆ ਜਾਊਗਾ, ਉਹਨੂੰ ਲੱਖਾਂ ਕਰੋੜਾਂ ਲੋਕ ਪਿਆਰ ਕਰਨ ਵਾਲੇ ਨੇ। ਜਿਵੇਂ ਉਹ ਕਹਿੰਦਾ ਹੁੰਦਾ ਸੀ, ਕਹਿੰਦਾ ਗੋਰੇ ਕਾਲੇ ਜਿਹੜੇ ਬਾਹਰ ਗਾਉਣੇ ਵਾਲੇ ਨੇ ਜਾਂ ਬੰਬੇ ਬੂੰਬੇ ਵਾਲੇ ਤੇਰੇ ਮਿੱਠੀਏ ਮੂਸੇ ਪਿੰਡ ਆਉਣ ਲਾਤੇ। ਸੋ ਇਹ ਗੱਲਾਂ ਸੱਚ ਹੋਈਆਂ ਨੇ ਤੇ ਸੱਚ ਕਰਕੇ Moose wala ਸਾਹਿਬ ਨੇ ਦਿਖਾਈਆਂ ਨੇ। ਇੱਕ ਉਹਦੀ ਆਪਣੀ ਇੱਕ ਆਇਡੈਂਟੀਟੀ ਸੀ, ਆਪਣਾ ਇੱਕ ਕਿਰਦਾਰ ਸੀ, ਆਪਣੀ ਇੱਕ ਸੋਚ ਸੀ, ਇੰਡੀਵਿਜੂ ਇੰਡੀਵਿਜੂਅਲਿਟੀ ਹੁੰਦੀ ਹੈ ਇੱਕ ਆਪਣੀ ਬੰਦੇ ਦੀ, ਉਹ ਕਿਰਦਾਰ ਸੀਗਾ ਉਹਦਾ ਤੇ ਉਹੀ ਕਿਰਦਾਰ, ਉਹੀ ਗੱਲਾਂ, ਉਹੀ ਗਾਣਿਆਂ ਦੇ ਵਿੱਚ ਉਹ ਪਰੋਂਦਾ ਸੀ, ਜਿਹਨੂੰ ਲੋਕ ਖੁੱਲ੍ਹੇ ਦਿਲ ਨਾਲ ਫਿਰ ਪਿਆਰ ਦਿੰਦੇ ਸੀ। ਮਿਲੀਅਨਸ ਦੇ ਵਿੱਚ ਵਿਊ, ਤੁਸੀਂ ਇਹ ਦੇਖੋ ਵੀ ਕੁਝ ਕੁ ਮਿੰਟਾਂ ਦੇ ਵਿੱਚ ਜਾਂ ਕੁਝ ਕੁ ਘੰਟਿਆਂ ਦੇ ਵਿੱਚ ਉਹਦੇ ਗਾਣੇ ਮਿਲੀਅਨਸ ਜਿਹੜੇ ਵਿਊ ਨੇ ਉਹ ਮਿਲਦੇ ਸੀ, ਮਿਲੀਅਨਸ ਦੇ ਵਿੱਚ ਲਾਈਕ ਨੇ ਜਿਹੜੇ ਉਹ ਮਿਲਦੇ ਸੀਗੇ। ਸੋ ਇਹੋ ਜਿਹੇ ਬੰਦੇ ਬੜੇ ਘੱਟ ਦੁਨੀਆ 'ਤੇ ਜਨਮਦੇ ਨੇ ਜਾਂ ਉਹਨਾਂ ਦਾ ਜਨਮ ਹੁੰਦਾ, ਪਰ Moose wala ਸਾਹਿਬ ਨੇ ਪੰਜਾਬ ਦਾ ਨਾਮ ਰੌਸ਼ਨ ਕੀਤਾ, ਦਸਤਾਰ ਦਾ ਨਾਮ ਰੌਸ਼ਨ ਕੀਤਾ ਤੇ ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਕਰਦੇ ਹਾਂ। ਤੇ ਪੰਜਾਬ ਦੇ ਹਰੇਕ, ਮੈਂ ਤਾਂ ਸੰਸਾਰ ਦੀ ਗੱਲ ਕਰੂੰਗਾ, ਕੋਨੇ-ਕੋਨੇ 'ਚ ਬੈਠੇ ਪੰਜਾਬੀ ਤੋਂ ਲੈ ਕੇ ਗੋਰੇ ਤੋਂ ਲੈ ਕੇ ਕਾਲਿਆਂ ਤੋਂ ਲੈ ਕੇ ਸਾਰੇ ਉਹਨੂੰ ਪਿਆਰ ਕਰਦੇ ਨੇ, ਯਾਦ ਕਰਦੇ ਨੇ। ਤਾਂ ਜੋ ਨਾਮ, ਜੋ ਮੁਕਾਮ Sidhu Moose wala ਸਾਹਿਬ ਨੇ ਬਣਾਇਆ, ਤਾਂ ਉਹ ਸ਼ਾਇਦ ਇਹ ਮੁਸ਼ਕਲ ਹੈ ਵੀ ਕੋਈ ਹੋਰ ਫਨਕਾਰ ਜਾਂ ਕਲਾਕਾਰ ਉੱਥੇ ਤੱਕ ਪਹੁੰਚ ਸਕਦਾ। ਸੋ ਦਰਸ਼ਕਾਂ ਨੂੰ ਵੀ ਅਪੀਲ ਕਰਾਂਗੇ ਵੀ ਅੱਜ ਦਾ ਉਹ ਕਾਲਾ ਦਿਨ, ਅੱਜ ਦਾ ਉਹ ਦਿਨ ਹੈ ਜਦੋਂ Moose wala ਸਾਹਿਬ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ। ਪਰਿਵਾਰ ਲਈ ਬੇਹੱਦ ਉਸ ਚੀਜ਼ ਨੂੰ ਸ਼ਾਇਦ ਸ਼ਬਦਾਂ 'ਚ ਬਿਆਨ ਕਰਨਾ ਬੇਹੱਦ ਮੁਸ਼ਕਲ ਆ, ਅਸੀਂ ਨਹੀਂ ਬਿਆਨ ਕਰ ਸਕਦੇ। ਹਾਂ, ਉਹਨਾਂ ਦੀ ਤਕਲੀਫ ਜਾਂ ਉਹਨਾਂ ਦੀ ਪੀੜਾ ਨੂੰ ਕੁਛ ਕੁ ਪਰਸੈਂਟ ਰੱਤੀ ਭਰ ਸਮਝਣ ਦੀ ਜਿਹੜੀ ਕੋਸ਼ਿਸ਼ ਕਰ ਸਕਦੇ ਹਾਂ, ਪਰ ਪਰਿਵਾਰ ਅੱਜ ਵੀ ਜਿਹੜਾ ਇਨਸਾਫ ਮੰਗ ਰਿਹਾ ਤੇ ਉਮੀਦ ਕਰਦੇ ਹਾਂ ਵੀ ਸਰਕਾਰਾਂ ਨੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਪੰਜਾਬ ਦੇ ਵਿੱਚ ਕਾਇਮ ਰੱਖਣਗੀਆਂ ਤੇ ਇਹੋ ਜਿਹੀਆਂ ਮੰਦਭਾਗੀਆਂ ਘਟਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਰੋਜ਼ਾਨਾ ਬੱਧੀ ਸਾਨੂੰ ਦੇਖਣ ਨੂੰ ਮਿਲਦੀਆਂ ਨੇ ਉਹ ਨਹੀਂ ਹੋਣਗੀਆਂ, ਤਾਂ ਜੋ ਕਿਸੇ ਦਾ ਜਵਾਨ ਪੁੱਤ ਐਵੇਂ ਗੋਲੀਆਂ ਮਾਰ ਕੇ ਜਾਂ ਐਵੇਂ ਅਣਿਆਈ ਮੌਤ ਆਪਾਂ ਕਹਿ ਦਈਏ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਵੇ। ਸੋ ਅਸੀਂ ਹਮਦਰਦ ਦੀ ਪੂਰੀ ਟੀਮ ਵੱਲੋਂ Sidhu Moose wala ਸਾਹਿਬ ਨੂੰ ਸ਼ਰਧਾਂਜਲੀ ਦਿੰਦੇ ਹਾਂ।
ਤੇ ਯਾਦ ਕਰਦੇ ਹਾਂ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਗੁਰੂ ਮਹਾਰਾਜ, ਕਿਉਂਕਿ ਬਹੁਤ ਮੁਸ਼ਕਲ ਹੈ ਇਹੋ ਜਿਹੇ ਜਵਾਨ ਪੁੱਤ ਨੂੰ ਆਪਣੀ ਅੱਖਾਂ ਦੇ ਸਾਹਮਣੇ ਖਾਕ ਵਿੱਚ ਰਲਦੇ ਦੇਖਣਾ। ਸੋ ਮੈਂ ਦਰਸ਼ਕਾਂ ਨੂੰ ਵੀ ਬੇਨਤੀ ਕਰੂੰਗਾ, ਤੁਸੀਂ ਵੀ ਅੱਜ Moosewala ਸਾਹਿਬ ਨੂੰ ਯਾਦ ਕਰਦੇ ਹੋਏ ਜਿਹੜਾ ਇੱਕ ਸ਼ਰਧਾਂਜਲੀ ਆਪਾਂ ਉਸ ਫਨਕਾਰ ਨੂੰ, ਉਸ ਕਲਾਕਾਰ ਨੂੰ ਦਈਏ ਤੇ ਉਮੀਦ ਕਰੀਏ ਵੀ ਪੰਜਾਬ ਦਾ ਜਿਹੜਾ ਮਾਹੌਲ ਹੈ, ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਹੈ, ਜਿਹੜੀਆਂ ਅਣਸੁਖਾਵੀਆਂ ਘਟਨਾਵਾਂ ਪੰਜਾਬ ਦੇ ਵਿੱਚ ਵਾਪਰ ਰਹੀਆਂ ਨੇ ਉਹ ਬੰਦ ਹੋ ਜਾਣ ਤੇ ਅਮਨ ਅਮਾਨ ਤੇ ਸ਼ਾਂਤੀ ਦੇ ਨਾਲ ਲੋਕ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਬਤੀਤ ਕਰਨ। ਸੋ ਇੰਨੀਆਂ ਕੁ ਗੱਲਾਂ ਕਹਿਣੀਆਂ ਸੀਗੀਆਂ।